ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਲਓ ਜੀ, ਮੰਡ 'ਚ ਆਏ ਵੇ ਅੱਜ ਜੀਰੀ ਦੇਖਣੀ ਦੀ ਮੁੰਡੇ ਦੀ, ਕਹਿੰਦਾ ਪਾਣੀ ਲਾਈਏ ਕਿ ਨਾ ਲਾਈਏ। ਮੈਂ ਤਾਂ ਬਾਈ ਹੱਥ ਖੜੇ ਕਰਤੇ, ਮੈਂ ਕਿਹਾ ਵੀ ਦੇਖੋ ਜੀ, ਡਾਕਰ ਦਾ ਸਾਨੂੰ ਇੰਨਾ ਪਤਾ ਨਹੀਂ ਹੈਗਾ ਵੀ ਕਦ ਤੁਸੀਂ ਪਾਣੀ ਲਾਉਂਦੇ, ਕਦ ਨਹੀਂ। ਬਾਕੀ ਤੁਸੀਂ ਮੈਂ ਆਪਣੇ ਹਿਸਾਬ ਨਾਲ ਦੇਖੋ।
ਬੱਲ ਤਾਂ ਠੀਕ ਹੈ ਇਹਨੂੰ ਵੀ ਜੀਰੀ।
ਆ ਤੇਰੇ ਸਿਕਿਉਰਿਟੀ ਗਾਰਡ ਆ ਗਏ, ਦੇਖ ਉਧਰ।
ਕੁਛ ਨਹੀਂ ਕਹਿੰਦੇ, ਤਾਂ ਆਪੇ ਮੁੜ ਜਾਣਾ।
ਤਾਂ ਹੀ ਰੱਖੇ ਵੇ ਆ ਇਹ। ਉਹ ਪਾਣੀ ਵੈਸੇ ਜੇ ਇਹਨੂੰ ਹੁਣ ਲਾ ਲੂੰਗਾ ਤੂੰ ਆਏ ਆ ਵੀ ਫਿਰ ਤੈਨੂੰ ਬਾਅਦ ਚ ਦਿੱਕਤ ਨਹੀਂ ਕਰੂੰਗਾ।
ਮੈਂ ਉਹੀ ਕਹਿੰਦਾ ਵੀ ਕਣਕ ਵੀ ਐਂ ਬੀਜ ਹੋ ਜਾਣੀ ਫਿਰ।
ਹਾਂ।
ਇੱਕ ਪਾਣੀ ਲਾ ਦਿੰਦੇ ਆ।
ਜੇ ਤੂੰ ਪਾਣੀ ਲੇਟ ਕਰੂੰਗਾ ਇਹਨੂੰ।
ਮੈਂ ਤਾਂ ਇਹ ਕਹਿੰਦਾ ਵੀ ਕੱਲ ਨੂੰ ਮੋਟਰ ਚਲਾ ਦਿੰਦੇ, ਮੌਸਮ ਜਿਹਾ ਦੇਖ ਕੇ।
ਆਹ ਮੀਂਹ ਜਿਹਾ ਦੇਖ ਲਾ, ਉਹਤੇ ਬਾਅਦ ਫਿਰ ਚਲਾ ਦੇ, ਜਿਕਣਾ ਤੈਨੂੰ ਲੋਟ ਆ।
ਆਹ ਸੁੱਕਾ ਹੈ ਨਾ ਨਾਲ ਨਾਲ, ਵਿੱਚ ਤਾਂ ਠੀਕ ਆ। ਪੂਰੇ ਕਿੱਥੇ ਪਾਣੀ ਖੜਨਾ ਹੈ? ਵਿੱਚ ਤਾਂ ਸਾਲਾ ਗਾਰਾ ਏ, ਸਾਈਡ ਹੈ।
ਹੈਂ? ਹੈ ਤਾਂ ਗਿੱਲਾ। ਬਾਕੀ ਬਾਪੂ ਨੂੰ ਦਿਖਾ, ਉਹਨੂੰ ਜ਼ਿਆਦਾ ਪਤਾ ਤੇਰੇ ਨੂੰ ਤੁਹਾਡਾ, ਕਿਉਂਕਿ ਤੁਸੀਂ ਇੱਧਰ ਕਰਦੇ ਰਹਿੰਦੇ, ਹੁਣ ਇੰਨਾ ਮੈਨੂੰ ਇਹਦੇ ਬਾਰੇ ਐਕਸਪੀਰੀਅੰਸ ਨਹੀਂ ਹੈਗਾ।
ਦੇਖੀਏ।
ਹਾਂ।
ਹਲੇ ਟਾਈਮ ਵੀ ਬਹੁਤ ਪਿਆ, ਮਹੀਨਾ ਪਿਆ ਯਾਰ।
ਨਹੀਂ, ਉਹਨੂੰ ਤਾਂ ਮਹੀਨਾ ਪਿਆ, ਪਰ ਪੱਕਣ ਨੂੰ ਨਹੀਂ ਨਾ ਮਹੀਨਾ ਹੈਗਾ।
ਪੱਕ ਜੂਗੀ ਪਹਿਲਾ ਮਹੀਨੇ ਦਾ।
ਇਹ ਤਾਂ ਮਹੀਨੇ ਦੇ ਪਹਿਲਾਂ ਆਈ ਲੈ। ਇਹ ਮਹੀਨਾ ਕਿੱਥੇ ਆ? ਇਹ ਮਹੀਨਾ ਕੱਢ ਦੂੰਗੀ ਅੱਜ ਤੇ ਅਗਲੀ 15 ਤੱਕ ਕਿੱਥੇ ਖੜ ਜੂ?
34 ਆ।
ਆਹੋ, ਫਿਰ ਅਗਲੀ 15 ਤੱਕ ਕਿੱਥੇ ਖੜ ਜੂਗੀ?
ਥੋਥਾ ਦਾਣਾ ਨਹੀਂ ਹੈਗਾ।
ਇਹਦੇ ਦਾਣੇ ਡੈਮੇਜ ਬਹੁਤ ਹੋ ਗਏ।
ਕਿਵੇਂ ਵੀ?
ਉਹ ਹੋ ਗਏ।
ਕਾਲਸ ਜੀ ਪਰ।
ਖਰਾਬ।
ਉਹ ਤਾਂ ਹੁਣ ਯਾਰ ਹਵਾ ਕਰਦੀ ਆ ਬਾਈ, ਸਾਰੇ ਨਸਾਰੇ ਪਰ ਤਾਂ ਮੀਂਹ ਪਈ ਗਿਆ।
ਉਹੀ ਚੱਕਰ ਆ, ਡੈਮੇਜ ਕਰਤੇ ਦਾਣੇ ਕਾਫੀ।
ਸਾਰੇ ਨਸਾਰੇ ਪਰ।
ਆ ਵੀ ਪਾਈ ਆ ਵਿੱਚ? ਇਹ ਡੋਡੀ ਤੋਂ ਆ ਇਹ।
ਪਾਈ ਆ ਇਹ।
ਠੀਕ ਆ।
ਪੂੜੀ ਪਾਈ।
ਡੋਡੀ ਤੇ ਪੈ ਜਾਂਦੀ ਆ।
ਪੰਪ 'ਚ ਪੂੜੀ ਪੈਂਦੀ ਆ ਇੱਕ।
ਆਹੋ, ਜਿੰਨੀ ਕੁ ਦੋ
ਇਹ ਹੋਰ ਬਿਮਾਰੀਆਂ ਵੀ ਰੋਕਦੀ ਆ, ਫੰਗਸ ਫੰਗਸ ਦੀ ਜਿਹੜੀ।
ਉਹ ਹੁੰਦੀ ਤਾਂ ਸਾਰੀ ਫੰਗਸ ਤੇ ਹੀ ਆ।
ਇਹ ਰੋਕਦੀ ਆ ਨਾ, ਨਾਲ ਲੜਨ ਦੀ ਸ਼ਕਤੀ ਦਿੰਦੀ ਆ।
ਲੈ, ਕਿਹੜੇ ਹਿਸਾਬ ਨਾਲ ਪੁੜੀਆਂ ਖੜਾਈਆਂ ਵੀਆਂ ਇਹ?
25 ਪੰਪ ਲਾਏ ਤੇ 25 ਪੁੜੀਆਂ ਪਾਈਆਂ ਤੀਆਂ। 25 ਕੁ ਰੁਪਈਏ ਦੀ, ਪਤਾ ਨਹੀਂ 20 ਰੁਪਏ ਦੀ ਪੁੜੀ ਆ।
ਇਹਦੇ ਗੈਲ ਹੈ।
ਵਿੱਚ ਘੋਲ ਕੇ ਪਾਈ ਦੀ ਤੇ। ਜੀਰੀ ਦਾ ਸਪਰੇਆਂ ਤਾਂ ਦੋ ਕਰਤੀ ਦੀ ਆਪਾਂ ਨੇ। ਜੀਰੀ ਸੁਥਰੀ ਵੀ ਤਾਂ ਹੀ ਆ। ਆਹ ਤਾਂ ਜਿਹੜਾ ਉੱਪਰ ਪੱਤਾ ਲਾਲ ਕਰਿਆ, ਇਹ ਸਾਲੀ ਕਾਪਰ ਨੇ ਕਰਿਆ ਇਹ।
ਕਾਪਰ ਨੇ ਤੇਰਾ ਦਾਣਾ ਵੀ ਡੈਮੇਜ ਕਰਿਆ ਨਾ, ਇਹ ਵੀ ਕਾਪਰ ਨੇ ਕਰਿਆ।
ਕਾਪਰ ਨੇ ਕਰਿਆ, ਇਹ ਸਾਲੀ ਨਿਸਰਨੇ ਤੇ ਪਹਿਲਾਂ ਕਰਨੀ ਸੀ।
ਇਹ ਵੀ ਤੇਰਾ ਜਿਹੜਾ ਦਾਣਾ ਡੈਮੇਜ ਕਰਿਆ ਨਾ ਇਹ।
ਚੱਲ।
ਇਹ ਕਾਪਰ ਨੇ ਕਰਿਆ ਇਹ।
ਆੜ੍ਹਤੀ ਨੇ ਦਿੱਤੀ ਆ, ਉਹਦੇ ਕੋਲ ਜਾਣੀ, ਆਪੇ ਖਰੀਦੂ।
ਹਾਂ। ਕਾਪਰ ਆ ਨਾ ਜਿਹੜੀ ਕਦੇ ਵੀ।
ਇਹ ਸਾਲੀ ਨਾ ਥੋੜੀ ਜਿਹੀ ਉਹ ਹੁੰਦੀ ਆ।
ਇਹ ਨਿਸਾਰੇ ਤੇ ਪਹਿਨਾ ਹੁੰਦੀ ਅਸਲ ਚ।
ਮੈਨੂੰ ਪਤਾ, ਐਤਕੀ ਲੇਟ ਹੋ ਗਿਆ ਯਾਰ।
ਕੁਛ ਨਾ ਕਰੇ ਕਹਾਂ ਤੇ, ਕਾਪਰੇ ਕਰ ਦੇਵੇ ਪਹਿਨਾ ਹੀ ਨਿਸਾਰੇ ਤੇ ਬਸ।
ਬਸ।
ਹੋਰ ਸਪਰੇਆਂ ਦੇ ਚੱਕਰ 'ਚ ਪਵੇ ਹੀ ਨਾ।
ਇੱਕ ਹੋਰ ਆ ਤੇਰਾ, ਕਿਆ ਕਹਿਣ ਲੱਗਿਆ ਤਾਂ ਮੈਂ, ਹੈ ਇੰਨਾ ਵੀ ਨਹੀਂ ਹੈਗਾ, ਵਿੱਚ ਵਿੱਚ ਬੱਲਾਂ ਠੀਕ ਵੀ ਆ। ਸਾਈਡ ਵਾਲੀ ਬੱਲ ਥੋੜੀ ਜਿਹੀ ਦੂਈ ਸਪਰੇਅ ਵੀ ਕਰ ਦਿੰਦੀ, ਜਿਹੜੀ ਆਪਾਂ ਕੱਖ ਕੁੱਖ ਦੀ ਕਰਦੇ ਆ।
ਵਿੱਚ ਠੀਕ ਆ ਦਾਣਾ।
ਇਹ ਜੀਰੀ ਵਧੀਆ ਤੇਰੀ। ਆ ਤੇਰਾ ਉਹਨੇ ਕਰਿਆ ਵਾ ਕੋਪਰ ਨੇ ਉੱਪਰ ਤੇ।
ਆ ਤਾਂ ਪੱਤਾ ਉਹਨੇ ਹੀ ਕਰਿਆ ਵਾ, ਕੋਈ ਇਹਦੇ ਨਾਲ ਥੋੜੀ ਜਿਹੀ ਉਹ ਹੁੰਦੀ ਆ ਸਾਲੀ, ਕਿਆ ਕਹਿੰਦੇ ਹੁੰਦੇ ਆ, ਕਿਆ ਭਲਾ ਜੀ ਨਾਮ ਆ, ਹੁਣ ਮੇਰੇ ਦਿਮਾਗ 'ਚ ਨਹੀਂ ਆਉਂਦਾ।
ਜਿੱਥੇ ਇਹ ਜ਼ਿਆਦਾ ਜੂਦਾ ਪੈ ਗਈ। ਕਿਆ ਹੁੰਦੀ? ਕੋਪਰ ਮੈਨੂੰ ਪਤਾ ਕਰਦੇ।
ਪਾਣੀ ਜ਼ਿਆਦਾ ਲਾਉਣਾ ਪੈਂਦਾ ਇਹਨੂੰ।
ਪਾਣੀ ਵੀ ਜ਼ਿਆਦਾ ਲਾਉਣਾ ਪੈਂਦਾ, ਇਹ ਦਾਣੇ ਨੂੰ ਡੈਮੇਜ ਕਰ ਦਿੰਦੀ ਆ ਜਿਹੜੀ ਕੋਪਰ ਹੁੰਦੀ ਆ। ਅਜੇ ਤਾਂ ਸ਼ੁਕਰ ਕਰ ਤੈਂ ਦੂਈ ਨਾ ਕਰਤੀ।
ਮੈਂ ਕਰਦਾ ਨਹੀਂ ਉਹ, ਮੈਂ ਕਰੀ ਨਹੀਂ ਤਾਂ।
ਹਾਂ, ਜਿਹੜੀ 50 ਦਿੱਤੀ ਤੀ ਉਹਨੇ ਤੈਨੂੰ। ਡੈਮੇਜ ਦਾ ਚੱਕਰ ਰਹਿੰਦਾ ਦਾਣੇ ਦਾ, ਹੋਰ ਕੋਈ ਚੱਕਰ ਨਹੀਂ ਹੈਗਾ। ਚੱਲ ਚੱਲੀਏ ਉਧਰ ਨੂੰ।
ਤਾਂ ਜਾਣਾ, ਤੂੰ ਜੀਰੀ ਦੇਖ ਤੂੰ ਬਸ।
ਜੀਰੀ ਕਾ ਦੇਖਣੀ, ਇੱਕ ਨੰਬਰ ਆ ਹੁਣ, ਹੋਰ ਕਿਆ। ਕੱਲ੍ਹ ਨੂੰ ਬਾਪੂ ਨੂੰ ਦਿਖਾ ਪਾਣੀ ਨੂੰ ਤੂੰ।
ਖਾਲ ਤਾਂ ਗਿੱਲੀ ਪਈ ਆ ਯਾਰ, ਮੈਂ ਕਹਿੰਦਾ ਸੁੱਕ
ਇਹ ਹੁਣ ਤੁਸੀਂ ਜਾਣਦੇ ਆ ਬਾਈ, ਮੈਂ ਤਾਂ ਇੱਕ ਤੇਰੇ ਗੱਲ ਆ ਗਿਆ, ਤੇਰਾ ਜਵਾਬ ਨਹੀਂ ਦਿੱਤਾ।
ਟਾਈਮ ਬਹੁਤ ਪਿਆ ਹਲੇ। ਉਹ ਜੀਰੀ ਪੈਰਾਂ ਪਰ ਵੇਖ ਲੈ, ਕਹਿੰਦੇ ਆਫਲ ਗਈ ਜੀ, ਲੱਗਦੀ ਵੀ ਤੀ ਜ਼ਿਆਦਾ।
ਆਫਲੀ ਵੀ ਨਹੀਂ ਹੈਗੀ।
ਆਹ ਦੇਖ, ਥੱਲੇ ਐ ਸਾਹ ਪਈ ਹੈ ਥੱਲੇ ਤੱਕ, ਜਿਹੜੀ ਪਰਾਲੀ ਜੀ ਕਹਿੰਦਾ ਤਾਂ ਤੂੰ ਜਦ ਬਣਦੀ ਆ।
ਜੇ ਲਾਉਣਾ ਤਾਂ ਪਤਲਾ ਪਾਣੀ ਲਾਇਓ, ਉੱਪਰਲਾ ਖੇਤ ਭਰਿਓ, ਗਾਹਾਂ ਕੱਢ ਦਿਓ।
ਇਹਦਾ ਉਤਰ ਹੀ ਜਾਂਦਾ ਪਾਣੀ।
ਹਾਂ, ਜੇ ਉਤਰ ਗਿਆ ਤਾਂ ਅੱਬਲ ਮੈਂ ਪੀ ਵੀ ਜਾਣਾ ਇਹਨੇ ਜਦ ਤੇਰਾ ਤੇੜੇ ਪੱਟੀ ਵੀ ਅੱਡੀ
ਪਾਣੀ ਆ ਸਾਰਾ ਸਿਰ। ਯਾਰ, ਦੋ ਦੋ ਉਂਗਲ ਦੀ ਤੇੜ ਆ।
ਉਹਨੂੰ ਕੱਲ੍ਹ ਨੂੰ ਬੁਲਾ ਕੇ ਦਿਖਾ ਲਾ, ਠੀਕ ਆ?
ਉਹਨੂੰ ਦਿਖਾ ਲੈਂਦੇ, ਡਾਕਟਰ ਲਿਆਉਂਦੇ ਆ ਹੋਰ।
ਕਿਉਂਕਿ ਤੁਹਾਨੂੰ ਐਕਸਪੀਰੀਅੰਸ ਆ ਬਾਈ ਇੱਥੇ ਦਾ, ਸਾਫ਼ ਗੱਲ ਆ। ਉਹੀ ਮੈਂ ਤੈਨੂੰ ਕਹਿ ਦਵਾਂ ਲਾ ਦੇ, ਬਾਅਦ ਚ ਤੂੰ ਮੈਨੂੰ ਗਾਲਾਂ ਕੱਢੀ ਜਾਵੇ।
ਆਹ ਤੇੜ ਚ ਪਾਣੀ ਨਹੀਂ ਖੜਦਾ।
ਬਾਅਦ ਚ ਤੂੰ ਮੈਨੂੰ ਗਾਲਾਂ ਕੱਢੀ ਜਾਵੇ, ਇਹ ਇੱਧਰਲੀ ਜ਼ਮੀਨ ਦਾ
ਨਾ ਸਾਨੂੰ ਪਤਾ। ਵਜਨ ਬਹੁਤ ਹੈ 34 ਦੇ।
34 ਹੋਇਆ, 26 ਹੋਇਆ, 27.25 ਹੋਇਆ, ਇਹਨਾਂ 'ਚ ਵਜਨ ਬਹੁਤ ਹੁੰਦਾ। ਸਮਝ ਗਿਆ? ਚੱਲ ਚੱਲੀਏ ਉਧਰ ਓਕੇ ਆ।
ਸਾਰੀ ਜੀਰੀ ਠੀਕ ਆ ਨਾ? ਚੱਲ ਲਾ ਦਿੰਦੇ ਇੱਕ ਪਾਣੀ, ਦੇਖਦੇ ਕੱਲ੍ਹ ਨੂੰ।
ਜਿਹੜਾ ਇਹ ਪੱਤਾ ਹੈ ਨਾ, ਇਹ ਹੁਣ ਪੱਕਣੇ ਵੀ ਸ਼ੁਰੂ ਹੋ ਗਿਆ ਇਹ।
ਇਹਦਾ ਰੰਗ ਹਜੇ ਹੋਣਾ ਪੱਕ ਕੇ ਨਾ।
ਹਾਂ, ਇਹ ਜੀ ਹੋਣਾ ਹੋਣੀ ਦਾ। ਪਰ ਇਹ ਜਿਹੜੇ ਧੱਬੇ ਜੇ ਪਏ ਵੇ ਤੇਰੇ ਕੋਪਰ ਨੇ ਪਾਏ, ਮੈਂ ਤੇ ਲਿਖ ਕੇ ਲੈ ਲੈ।
ਚੱਲ ਧੱਬੇ ਦਾ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ ਐਡਾ।
ਪਰ ਜੀਰੀ ਤੇਰੀ ਪੱਕਣ ਲੱਗ ਗਈ ਇਹ। ਆ ਦੇਖੋ ਇੱਥੇ ਆ ਟੇਢੇ ਹੋਣ ਵਾਲੇ ਲੱਛਣ ਆ ਇਹਦੇ, ਉਹ ਦੇਖ।
ਗਿਰੂਗੀ ਵੀ।
ਹਾਂ, ਉਹ ਤਾਂ ਤਲੀ ਜੀ।
ਬਹੁਤ ਆ ਜੀਰੀ ਚ।
ਦਾਣਾ ਤਾਂ ਦੇਖ ਲੈ ਹੁਣ, ਆਹ ਬੱਲ 'ਚ ਕਿੰਨੇ ਪਰਸੈਂਟ ਪੱਕ ਗਿਆ ਆ, ਵਿੱਚ ਦੇਖ ਲੈ।
ਹਲੇ ਇਹਦੇ ਉਰੇ ਵੀ ਆਹ ਦਾਣਾ ਵੀ ਐਂ ਤਾਂ ਭਰੇ ਹੋਏ ਸਿਰੇ ਆਦੇ, ਉਦਣ ਥੋਥੇ ਲੱਗਦੇ ਤੇ ਆ ਥਾਲੇ ਭਰ ਗਏ ਆਦੇ ਆਦੇ।
ਉਹੀ ਤਾਂ ਕਹਿੰਦਾ ਵੀ ਦਾਣਾ ਬਹੁਤ ਪੱਕ ਗਿਆ ਇਹ।
ਆ ਇਹਨੂੰ ਵੀ ਪਾਣੀ ਲਾਉਣਾ ਕੱਲ੍ਹ ਨੂੰ, ਰਿਲੇ ਸਰੋਣੀ। ਮੈਂ ਲਾ ਦੇਣਾ ਇੱਕ ਪਾਣੀ ਯਾਰ, ਦੇਖੀ ਜਾਊਗੀ।
ਕੱਲ੍ਹ ਨੂੰ ਲਿਆਈ ਉਹਨੂੰ, ਤੈਨੂੰ ਕਿਹਾ ਤਾਂ ਹੈਗਾ।
ਲਾਉਣਾ ਪੈਣਾ ਪਾਣੀ ਤਾਂ ਯਾਰ।
ਇਹਨੇ ਹਜੇ ਇਹ ਤੇਰੀ ਘੱਟ ਹਰੀ ਆ, ਉਹ ਜ਼ਿਆਦਾ ਹਰੀ ਆ ਉਧਰਲੀ, ਉਹ ਪਾਣੀ ਝੱਲ ਜੂਗੀ, ਇਹਦਾ ਪੱਕਾ ਪਤਾ ਨਹੀਂ ਹੈਗਾ। ਇਹ ਤੇਰੀ 15 ਦਿਨ ਕੱਢਦੇ ਨਹੀਂ, ਇਹਨੇ ਤੇਰੇ 15 ਦਿਨ ਕੱਢਣੇ ਨਹੀਂ ਹੈਗੇ।
ਪਹਿਲਾਂ ਵੱਢ
ਪਹਿਲੀ ਤੇ ਪਹਿਲਾਂ ਵੱਢ ਹੋ ਜਾਣਾ ਇਹਨੇ।
24, 25 ਤਰੀਕ ਤੱਕ ਵੱਢ ਦੂੰ।
ਨਾ ਪਹਿਲੀ ਆ ਜਾਣੀ, ਚੱਲ ਖੜਾ ਕੇ ਆਜੂ ਔਖੀ ਸੌਖੀ।
15, 16 ਤਾਂ ਹੋ ਗਈ ਯਾਰ।
15 ਤਾਂ ਹੋ ਗਈ, 15 ਦਿਨ ਖੜਾ ਕੇ ਆਜੂ।
ਡੋਡੀ ਬਾਈ ਐਂ ਦੇਖ ਲੈ ਵੀ ਕਾਪਰ ਨੇ ਜਿੱਥੇ ਹੈਗੀ ਤੀ ਪਹਿਲਾਂ ਉਹੀ ਰਹਿ ਗਈ ਬਸ, ਨਵੀਂ ਡੋਡੀ ਨਹੀਂ ਬਾਈ ਕੋਈ।
ਪਰ ਦਾਣੇ ਦੇਖ ਲੈ ਤੇਰੇ ਡੈਮੇਜ।
ਹਾਂ।
ਯਾਰ ਵੱਢੇ ਤੇ ਪਤਾ ਲੱਗਣਾ ਇਹ ਤਾਂ। ਲੈ ਮੇਰੇ ਦੇ ਇਹ ਤਾਂ ਟਰਾਲੇ 'ਚ ਦੱਸਣਾ ਜੀ ਨੇ ਵੀ ਕਿਆ ਕਹਿੰਦੀ ਹੈ।
ਹੈਂ? ਇੱਕ ਤਾਂ ਕਾਹਲੀ ਬਹੁਤ ਕਰਦਾ ਤੂੰ, ਜਦੇ ਕਾਹਲੀ ਚੱਕ ਦਿੰਦਾ।
ਆਹੀ ਬਿਮਾਰੀ ਪਈ ਵੀ ਹੈ।
ਕਿਹੜੀ?
ਆਵੇ।
ਉਹੀ ਸੀਤ ਫਲਾਈਟ ਹੀ ਆ ਇਹ, ਹੋਰ ਕਿਆ ਏ। ਹੋਰ।
ਚੱਲ ਤਾਂ ਹੋ ਲਿਆ ਕੰਮ ਸਿਰੇ ਆ ਹੁਣ ਤਾਂ।
ਹੁਣ ਤਾਂ ਸਿਰੇ ਦੱਸ ਰਹਿ ਗਏ।
ਹਾਂ, ਤਾਂ ਵੱਢ ਕੇ ਟਰਾਲੇ 'ਚ ਪਾ ਲੈਣਾ।
ਇਹਦੇ 'ਚ ਪੱਤਾ ਜ਼ਿਆਦਾ ਲੱਗਦਾ, ਦੇਖ ਲੈ।
ਜੀਰੀ 'ਚ?
ਹਾਂ, ਉਰੇ।
ਝੰਡੇ ਪੱਤੇ ਜੇ ਕਰਕੇ ਜ਼ਿਆਦਾ ਹੈ ਇੱਧਰ।
ਹਾਂ, ਇਹਦੇ 'ਚ ਪੱਤਾ ਚੌੜਾ ਹੈ, ਉਧਰਲੀ ਜੀਰੀ ਨਾਲੋਂ ਪੱਤਾ ਜ਼ਿਆਦਾ ਇੱਧਰ। ਚਾਹੇ ਤਾਂ ਇਹਨੂੰ ਰੇਹ ਰੂ ਵੱਧ ਪੈ ਗਿਆ।
ਰੇਹ ਤਾਂ ਦੋ ਥੈਲੇ ਪਾਏ ਤੇ ਬਾਈ।
ਨਹੀਂ ਨਹੀਂ, ਕਿਸੇ ਉਹਦੇ ਵਿੱਚ ਕਿਆਰੇ 'ਚ ਵੱਧ ਪੈ ਜਾਂਦਾ, ਇੱਕ ਝੋਲੀ ਵੱਧ ਪੈ ਗਈ। ਆ ਦੇਖ, ਤਾਂ ਹੀ ਇੰਨੀ ਡੋਡੀ ਦੇਖੋ ਕਿੰਨੀ ਆ ਉਰੇ।
ਧੋ ਹੋ ਗਈ ਸਾਰੀ ਉਹ ਬਸ, ਆਹੀ ਡੌਲ ਦੇ ਨਾਲੇ ਤੀ ਸਲਾਬੇ ਦੇ ਨਾਲ। ਵਿੱਚ ਨਹੀਂ ਡੋਡੀ ਹੈਗੀ ਤੇ। ਤਾਂ ਹੀ ਤਾਂ ਸਪਰੇਅ ਮਾਰੀ ਤੀ ਕਾਪਰ ਦੀ, ਵੀ ਸਾਲੀ ਰੁਕ ਜੂਵੇ। ਪਰ ਇਹਨੇ ਰੋਕਤੀ, ਜਿਹੜੇ ਦਾਣੇ ਨੂੰ ਹੈਗੀ ਤੀ, ਉਹਨੂੰ ਪੈ ਗਈ।
ਬਾਕੀ ਤਾਂ ਰੁਕ ਗਈ ਸਾਰੀ ਉਹ।
ਮੀਂਹ ਨੇ ਧੋਤੀ ਹਲੇ ਤਾਂ। ਮੀਂਹ ਨੇ ਧੋਤੀ ਆ ਤੇ ਕਾਲਸ ਜੀ ਡੋਡੀ ਦੀ ਉਹ ਲੱਗੀ ਵੀ ਆਹ ਤੇ। ਮੀਂਹ ਨੇ ਧੋਤੀ ਹਲੇ।
ਅਰੇ ਇੱਥੇ ਤੱਕ ਆ, ਗਾਹਾਂ ਫਰਕ ਆ ਕਿਆਰਿਆਂ ਦਾ।
ਠੀਕ ਹੈ, ਰੇਹ ਜ਼ਿਆਦਾ ਪੈ ਗਿਆ ਹੋਣਾ।
ਉਹੀ ਕਹਿੰਦਾ ਤੈਨੂੰ, ਆ ਦੇਖ ਇੱਥੇ ਤੇ ਇਹ ਕਿਆਰਿਆਂ ਦਾ ਫਰਕ ਨਹੀਂ, ਪੱਕਣ ਦਾ ਵੀ ਫਰਕ ਆ ਉਰੇ ਤੇ।
ਪਹਿਲੀ ਪੂਲੀ ਆਉਣੀ ਆਉਣੀ ਹੈਗੀ।
ਪਹਿਲੀ ਦੀ ਉਮੀਦ ਤਾਂ ਮੈਨੂੰ ਵੀ ਹੈ ਨਹੀਂ। ਪਹਿਲੀ ਕਿੱਥੇ ਆਜੂ? ਪਹਿਲੀ ਦੇ ਚਾਂਸ ਹੈ ਨਹੀਂ।
ਡੌਲ ਪਰ ਦੇਖ ਲੈ, ਬੱਲੇ ਬੱਲੇ ਬੱਲੇ।
ਚੱਲ ਚੱਲੀਏ ਫਿਰ, ਆ ਜਾ।
ਚੱਲ ਚੱਲੀਏ।
ਉਹ ਲਾ ਦੇ ਤੂੰ ਤੇ
ਕਿੱਦਾਂ ਵੀਰ? ਠੀਕ ਆ?
ਹਾਂ, ਵਧੀਆ, ਸਤਿ ਸ਼੍ਰੀ ਅਕਾਲ।
ਲਾ ਦਈਏ ਪਾਣੀ ਇੱਕ।
ਇੱਕ ਲਾ ਦੇ।
ਉਹੀ ਕਹਿੰਦਾ ਮੈਂ, ਸੁੱਕਾ ਏ। ਉੱਚਾ ਖੇਤ ਆ ਇਹ ਤਾਂ।
ਉੱਚਾ ਇਹਨੂੰ ਤਾਂ ਲਾ ਦੇ ਇੱਕ ਪਾਣੀ ਪਤਲਾ ਜਿਹਾ ਲਾ ਦੇ। ਹੈ ਪੱਕੇ ਵੀ ਪਰ ਤੇਰੀ ਜੀਰੀ।
ਫੇਰ ਵੀ ਪਹਿਲੀ ਤਰੀਕ ਆ ਜਾਣੀ ਇਹਨੂੰ।
ਪਹਿਲੀ।
26 ਆ ਇਹ।
ਹਾਂ, ਹਾਂ।
ਇਹ 28 ਨੂੰ ਲੱਗੀ ਸੀ।
ਅੱਛਾ।
ਮੈਂ ਅੱਗੇ ਅੰਦਾਜ਼ਾ ਲਾਇਆ ਏ, ਜੇ ਮੈਂ ਅੱਗੇ ਪਹਿਲੀ ਨੂੰ ਲਾਉਂਦਾ ਤਾਂ ਪਹਿਲੀ ਨੂੰ ਵੱਢ ਹੋ ਜਾਂਦੀ ਆ।
ਹਾਂ, ਹਾਂ, ਹਾਂ।
ਇਹ ਹੁਣ 28 ਨੂੰ ਲੱਗੀ, 28, 30 ਆ ਜਾਣੀ। ਇੱਕ ਦੋ ਦਿਨ ਤਾਂ ਆਪਾਂ ਨੇ ਊਂ ਵੀ ਕੱਢ ਲੈਣੇ ਆ।
ਹਾਂ, ਲੱਗ ਜਾਣੇ ਆ।
ਉਹ ਇੱਕ ਦੋ ਦਿਨ ਤਾਂ ਵੈਸੇ ਵੀ ਕੱਢ ਦੇਣੇ ਉੱਪਰ।
ਇਹ ਤਾਂ ਹੈ।
ਹੋਰ ਫਿਰ?
ਬਸ ਠੀਕ ਆ, ਵਧੀਆ।
ਤੈਂ ਵੀ ਘੁੰਮੇ ਆਉਣਾ ਤਾਂ।
ਹੈਂ?
ਓ ਹਾਦਾ।
ਹੋਰ ਹਾਲੇ ਸਾਡਾ ਉਹ ਨਹੀਂ ਹੈ।
ਹਾਂ, ਬਜਟ ਨਹੀਂ ਹੈਗਾ?
ਟੂਰ ਨਹੀਂ ਬਣਿਆ ਹਾਲੇ।
ਅਰੇ ਟੂਰ ਨਹੀਂ ਬਣਿਆ?
ਹਾਂ।
ਓ।
ਅਗਲੇ ਉਹਨੂੰ ਚੱਲਾਂਗੇ।
ਲਾਇਆ ਆਉਣਾ ਤਾਂ ਮਹੀਨੇ ਦੋ ਮਹੀਨੇ ਤਾਂ ਇੱਥੇ ਕਿਹਾ ਤਾਂ ਧਾਨ ਵਢਾ ਦੇਣੇ ਤੇ।
ਕੋਈ ਨਹੀਂ, ਅਗਲੇ ਉਹਨੂੰ ਚੱਲੂੰਗਾ, ਅਗਲੇ ਸਾਲ ਦੇਖੂੰਗੇ। ਫਿਰ ਦੋਹੇ ਜਣੇ ਜਾਊਂਗੇ ਫਿਰ ਅਗਲੇ ਸਾਲ।
ਅਗਲੇ ਸਾਲ ਫੇਰ ਹੈ। ਔਰ ਨਾਲੇ ਵਿਆਹ ਨਾਲ ਵਿਆਹ ਨਿਬੜ ਜੂ।
ਉਹਦਾ ਵੀ ਹੁਣ ਕੰਮ ਹੈ।
ਨਾਨਕ ਛੱਕ ਵੀ ਲਾਉਣੀ ਆ।
ਓਕੇ।
ਜਦ ਤੱਕ ਤਾਂ ਮੁੜ ਆਉਂਗੇ?
ਹੈਂ?
ਭਾਬੀ ਜਦ ਤੱਕ ਤਾਂ ਮੁੜ ਆਉਂਗੀ?
ਹਾਂ, ਜਦ ਤੱਕ ਤਾਂ ਆ ਜਾਣਾ ਉਹਨੇ। ਫਿਰ ਤਾਂ 23 ਤੂਈ ਦੀ ਕਰਾਈ ਹੋਈ 5-4 ਦਿਨ ਪਹਿਲਾਂ ਇਹ ਤਾਂ।
ਨਾ ਠੀਕ ਆ।
ਵਧੀਆ।
ਉਹੀ ਆ।
ਹੋਰ?
ਮੈਂ ਤਾਂ ਯਾਰ ਇੱਕ ਕਿਹਾ ਤਾ, ਮੈਂ ਕਹਿੰਦਾ ਵੀ ਆਹ ਨਿੰਬੂਆਂ ਦਾ ਕੋਈ ਜੰਗਲ ਜਿਹਾ ਹੀ ਬਣ ਗਿਆ, ਇਹਦਾ ਫਾਇਦਾ ਤਾਂ ਹੈ ਨਹੀਂ, ਹੈਨਾ?
ਉਹ ਕਹਿੰਦਾ ਵੱਢਣੇ ਨਹੀਂ ਹੈਗੇ।
ਹਾਂ, ਕਿਆ ਫਾਇਦਾ ਇਹਦਾ ਤਾਂ ਵੀ ਪੱਟ ਕੇ ਇਹਨੂੰ ਸਾਫ਼ ਕਰ, ਜਿਕਣਾ ਪਰਲੇ ਪਾਸੇ ਜਿਹੜਾ ਉਹ ਦੂਏ ਆ, ਸੰਤਰੇ ਆ।
ਹਾਂ, ਦੋ ਸੰਤਰੇ।
ਉਹ ਦੋਹੇ, ਉਹ ਉਹਨਾਂ ਨੂੰ ਰੱਖ ਲਵੇ।
ਉਹ ਲੋਟ ਰਹਿਣੇ ਤੇ।
ਉਹ ਵਧੀਆ ਚੀਜ਼ ਆ। ਹੁਣ ਦੇਖ ਤਾਂ ਇਹਦੇ ਨੂੰ ਤੋੜ ਵੀ ਨਹੀਂ ਹੁੰਦਾ, ਨਾ ਵਰਤ ਹੁੰਦਾ।
ਕੋਈ ਲੈ ਕੇ ਹੀ ਨਹੀਂ ਜਾਂਦਾ।
ਹੈਂ?
ਤੋੜਦਾ ਹੀ ਨਹੀਂ ਕੋਈ।
ਹਾਂ, ਕੋਈ ਨਹੀਂ ਤੋੜਦਾ।
ਬਥੇਰਿਆਂ ਨੂੰ ਕਹਿੰਦਾ ਵੀ ਪਾ ਲਓ ਪਿੰਡ ਵਿੱਚ ਵੀ, ਕਈਆਂ ਨੂੰ ਕਿਹਾ, ਕੋਈ ਤੋੜਦਾ ਹੀ ਨਹੀਂ।
ਉਹੀ ਆ, ਹੁਣ ਲੰਘਣੇ ਨੂੰ ਵੀ ਨਹੀਂ ਜਗ੍ਹਾ ਰਹੀ।
ਲੈ ਕਿੱਥੇ ਲੰਘ ਹੁੰਦਾ, ਕੰਡੇ ਆ।
ਹਾਂ, ਕੰਡੇ ਬਹੁਤ ਆ। ਮੈਂ ਇੱਕ ਦਿਨ ਲੈ ਗਿਆ ਤੋੜਾ ਤੋੜ ਕੇ, ਮੁੜ ਕੇ ਬਾਬਾ ਇਸ ਨੂੰ ਪਾਏ, ਮੁੜ ਕੇ ਪਾਈ ਨਹੀਂ।
ਬਸ ਮੈਸਾਂ ਨੂੰ ਵੀ ਕਿੰਨੇ ਕੁ ਪਾਈ ਜਾਉਂਗੇ, ਖਰਾਬ ਹੀ ਕਰਦੇ ਫਿਰ।
ਉਹੀ ਗੱਲ ਹੈ।
ਚੱਲ ਚਲਾ ਦੇਵਾਂ ਮੋਟਰ?
ਚਲਾ ਦੇ, ਪਰ ਬਾਸਮਤੀ ਨੂੰ ਪਾਣੀ ਜ਼ਿਆਦਾ ਲੱਗਦਾ ਇਹਨੂੰ, ਹਨਾ?
ਲਾ ਦੇ, ਲਾ ਦੇ।
ਹਨਾ? ਲਾ ਦਈਏ ਥੋੜਾ ਜਿਹਾ ਪਤਲਾ ਪਤਲਾ।
ਉਧਰ ਹੀ ਚਲਾਇਆ ਇਹਨੂੰ, ਮੇਰੀ ਉਹ ਖੱਤੀ ਵੀ ਭਰ ਜੂਗੀ।
ਉਹ ਵੀ ਚਲਾ ਦੂੰਗੇ, ਚੱਲ ਉਹ।
ਦੱਬਿਆ ਬਟਨ ਉਹਦਾ। ਖੁੱਲੇ ਨੇ, ਖੱਤੀ ਨੂੰ ਖੁੱਲਾ ਏ ਬਸ, ਹੋਰ ਤਾਂ ਕਿਤੇ ਨਹੀਂ ਖੋਲਿਆ ਤਾਂ ਰਸਤੇ 'ਚ।
ਹਾਂ।
ਬਸ ਠੀਕ ਆ ਫਿਰ।
ਆ ਖੁੱਲਾ ਯਾਰ ਵੀ ਤਾਂ ਮੈਨੂੰ ਲੱਗਦਾ।
ਤੈਂ ਉਧਰ ਬੰਦ ਨਹੀਂ ਤਾਂ ਕਰਿਆ ਉਹਨੇ?
ਨਾ, ਫਿਰ ਬਾਅਦ ਚ।
ਚੱਲ ਮੈਂ ਦੇਖ ਆਉਂਦਾ ਜਾ ਕੇ।
ਹਾਂ, ਇਹ ਖੁੱਲਾ ਮੈਨੂੰ ਲੱਗਦੀ।
ਚੱਲ। ਕਹਿੰਦੇ ਆ ਗਿਆ ਮੁੰਡਾ ਉਹ ਦੱਲੀ ਸੇਠ। ਕਿੱਦਾਂ? ਹੋਰ ਫਿਰ? ਠੀਕ ਆ। ਇਹ ਧਾਨਾਂ ਨੂੰ?
ਕਿਹੜਾ?
ਇਹ।
ਇਹ ਬਾਹਰ ਵੱਢ ਹੋਣੇ ਆ।
ਨਹੀਂ, ਕਿਹੜਾ ਬੀਜ ਆ ਇਹ?
ਹਾਈਬ੍ਰਿਡ ਹੈ।
ਇੰਨੇ ਕਾਹਤੇ ਇਹਦੇ ਚ ਬੜੇ ਛੋਟੇ ਆ?
ਉਧਰ ਆਹੀ ਕੰਮ ਆ, ਉਹ 2-3 ਕਿੱਲਿਆਂ ਚ।
ਇਹ ਚ ਬਹੁਤ ਜ਼ਿਆਦਾ ਹੈ। ਹੈਂ?
ਉਧਰ ਉਹ 2-3 ਕਿੱਲੇ ਇਹੀ
ਆ ਦੇਖ। ਕਾਰਨ ਕਿਆ ਇਹ?
ਬਸ।
ਆ ਦੇਖ ਲੈ, ਇਹਦੇ ਨਾਲੋਂ ਕਿੰਨੇ ਉੱਚੇ ਆ ਇਹ ਦੂਜਿਆਂ ਨਾਲੋਂ। ਕਿਹੜਾ ਬੀਜ ਹਾਈਬ੍ਰਿਡ ਇਹ?
73।
7301। ਯਾਰ, ਇਹ ਚ ਤਾਂ ਮਿਕਸਿੰਗ ਹੈ ਨਹੀਂ ਤੇ ਇੰਨੀ। ਉਧਰ ਤਾਂ ਹੈ ਨਹੀਂ ਕਿਸੇ ਹੋਰ ਦੇ।
ਆਹੀ ਆ, ਬਾਕੀ ਤੇਰਾ ਉਹ ਬਸ। ਉੱਥੇ ਵੀ ਘੱਟੇ ਆ, ਬਾਕੀ ਝੜੀਆਂ ਵੀ ਠੀਕ ਆ। ਇਹਦੇ ਵਿੱਚ ਜ਼ਿਆਦਾ ਬਸ।
ਜਦ ਤੂੰ ਮੈਨੂੰ ਕਹੀ ਗਿਆ 26 ਆ ਇਹ।
ਹੈਂ?
ਜਦ ਤਾਂ 26 ਕਹੀ ਗਿਆ, ਦੇ ਲੈ ਹੈ ਯਾਰ, ਝੂਠ ਬੋਲੀ ਗਿਆ ਮੈਨੂੰ।
ਝੂਠ ਕਿੱਥੇ ਬੋਲਦਾ ਸੀ?
ਹਾਂ, ਜਿੱਦਣ ਮੈਂ ਪਹਿਲਾਂ ਗਿਆ ਤਾਂ ਮੈਂ ਦੱਲੀ ਮਿਕਸ ਕਾਹਤੇ ਆ, ਕਹਿੰਦਾ 26 ਆ, ਰਲ ਗਏ ਕਹਿੰਦਾ। ਹੁਣ ਹੋਰ ਨਿਕਲਿਆ ਬੀਜ, ਹੈਂ?
26 ਵਾਲੇ ਦਾ।
ਉਹਦੇ ਵਿੱਚ ਵੀ ਰਲੇ ਵੇ ਫਿਰ।
ਸਾਰੇ 26 ਵੀ ਹੋ ਗਏ, ਉੱਤੇ ਵੀ ਆ।
ਉਹ ਚ ਵੀ ਰਲੇ ਵੇ ਆ।
ਉਹਦੇ ਵੀ ਨੜੇ ਹੈਗੇ।
ਦੱਲੀ ਭਾਈ ਸਾਡਾ ਗਵਾਂਢੀ ਆ। ਆ ਦੱਲੀ ਦੀ ਮੋਟਰ ਇੱਧਰ। ਇੱਧਰ ਕਿਆ ਦੱਲੀ ਸਾਡੀ ਆ ਗਈ ਆਹ। ਓ ਯਾਰ, ਮਿਕਸ ਵੀ ਇੱਕ ਤਰ੍ਹਾਂ ਦੀ, ਤਿੰਨ ਤਰ੍ਹਾਂ ਦੇ ਬੀਜ ਧਾਨ ਮਿਕਸ ਆ ਤੇਰੇ। ਆ ਇੱਕ ਸਭ ਤੋਂ ਬੜੇ ਬੂਝੇ ਖੜੇ ਆਹ।
ਜ਼ਿਆਦਾ ਮੰਡੀ ਵੀ ਹੋਣਾ ਚਾਹੀਦਾ।
ਹੈਂ?
ਮੰਡੀ ਖੇਡਣ ਨਹੀਂ ਜਾ ਕੇ ਨਾ ਪਤਾ ਲੱਗਣਾ ਉੱਥੇ ਜਾ ਕੇ। ਪੱਖਾ ਲਾ ਕੇ ਖਾਲੀ ਸਾਫ।
ਲੈ, ਜੇ ਫੜ ਲਿਆ ਫੇਰ?
ਫੜਨਾ ਕਿੰਨੇ ਇੱਕ ਦਿਨ।
ਇਹਨੂੰ ਸਪਰੇਅ ਕਰਾਤੀ ਦੱਲੀ ਕੋਈ?
ਯਾਰ, ਕਰਾਈ ਨਹੀਂ ਹੈਗੀ।
ਸਪਰੇਅ ਕਰਾ ਯਾਰ, ਸੀਤ ਫਲੈਟ ਪਈ ਵੀ ਆ ਦੇ। ਉਹਦੇ ਕਿੱਥੇ ਪੁੱਜ ਗਈ। ਆ ਦੇਖ। ਲੈ, ਦਾਣੇ ਦੇ ਸਿਰੇ ਪੁੱਜ ਗਈ। ਆ ਦੇ।
ਚੱਲ, ਉਹ ਤੇ ਕਰਾਈ ਤੇ ਕਰਾਉਣ ਲੱਗਾ ਤਾਂ ਇੱਕ ਵਾਰ ਜਦ।
ਹੈਂ?
ਮਿੱਠੂ ਤੇ ਕਰਾਈ ਤੀ ਇੱਕ ਵਾਰ ਜਦ।
ਆਹੋ ਹੀ ਕਹਿੰਦਾ ਇੱਕ ਅੱਧੀ ਸਪਰੇਅ ਕਰਾ ਦਿਓ ਇਹਨੂੰ ਦੇਖ
ਕਰਾਤੀ ਤੀ ਮੈਂ ਇੱਕ ਵਾਰ ਜਦ।
ਉਹਦੇ ਮੋਟਰ ਵਿਹਲੇ ਬੈਠੇ ਆ ਉਹ।
ਹਾਂ, ਆਏ ਆ ਜਾ।
ਕਿੱਥੇ ਤੇ?
ਚੌਂਤੇ ਤੇ।
ਗੰਨਾ ਬੰਨ੍ਹ ਕੇ ਤੇਰਾ। ਕਿੰਨਾ ਕੁ ਰਹਿੰਦਾ ਹਲੇ?
ਆ ਕਹਾ ਰਹਿੰਦਾ।
ਖਾਸਾ ਹਜੇ ਕਿੰਨਾ ਕੁ ਫੇਰ ਵੀ?
ਆ ਇੱਕ ਵਾਰੀ ਆ ਜਾ, ਆਉਂਦੇ ਹੋਏ ਇੱਧਰ ਨੂੰ ਆ ਜਾ।
ਦੋ ਫਾਂਟਾਂ ਰਹਿੰਦੀਆਂ ਹਲੇ। ਇਹਨੂੰ ਕਹ ਨਿਬੇੜੋ ਹੁਣ, ਕਰ ਨਿਬੇੜਨਾ।
ਹੋਰ ਨਿਬੜੂਗਾ।
ਹੌਲੀ ਹੌਲੀ। ਇਹਨੇ ਨੂੰ ਮਿੱਲ ਚੱਲ ਪੈਣਾ, ਜਿੰਨੇ ਨੂੰ ਫਿਰ ਤੇਰਾ ਬੰਨ੍ਹ ਕੇ ਨਿਬੜਨਾ।
ਚੱਲਣਾ ਇੱਕ ਨੇ।
ਲੈ, ਉਧਰ ਮਿੱਲ ਜਾਊਂਗਾ, 2 ਦਿਨ ਪਹਿਲਾਂ ਬਣਾਊਂਗਾ, ਹੈਂ? ਓ, ਮੈਂ ਤੈਨੂੰ ਕਿਆ ਕਹਿੰਦਾ?
ਕੋਈ ਗੱਲ ਨਹੀਂ, ਬੰਦ ਨਾ, ਬਸ ਬੰਨ ਹੋ ਗਿਆ ਬਾਕੀ।
ਮਾੜੀ ਸਖਤਾਈ ਰੱਖਣਾ ਇਹਨਾਂ ਪਰ।
ਅਬ ਸੀਧ ਅੱਧੀ ਦਿੰਦੇ ਨਹੀਂ ਹੈਗੇ।
ਸਖਤਾਈ।
ਉਹ ਤਾਂ ਆਪ ਇੱਕ ਬੰਨੂਗੇ, ਕਰੇ ਇੱਕ ਮਰਜ਼ੀ ਕਰੇ। ਹਾਂ।
ਰੇਲ ਬਣਾ ਕੇ ਰੱਖ ਕੇ ਛੇਤੀ ਨਿਬੇੜੋ, ਜੇ ਹਵਾ ਆ ਗਈ ਗਿਰ ਜਾਣਾ। ਉਹ ਤਾਂ ਦੱਲੀ ਪੱਕਿਆ ਈ ਤੇਰੇ ਪਰਲੇ।
ਹਾਂ, ਆ ਜਾਣੇ ਆ ਇਕੱਠੇ। ਆ ਯਾਰ ਮੈਂ ਖੇਤ ਬਾਤ ਆ ਜਾਣੇ ਬਸ।
ਖੇਤ ਤਾਂ ਬੱਤ ਆ ਜਾਣੇ, ਤੂੰ ਇਹਨਾਂ ਦੀ ਮਾੜੀ ਸਖਤਾਈ ਕਰਕੇ ਰੱਖ।
ਸਫਾਈ ਕਰਨੀ, ਨਟ ਕੋਲ ਕਿਤੇ ਨਾਲ।
ਨਟ ਬੋਲਟ ਕੱਸ ਇਹਨਾਂ ਦੇ।
ਹਾਂ।
ਹੋਰ ਸੁਣਾ?
ਠੀਕ ਆ।
ਚਲਿਏ। ਹੈਂ?
ਉਹ ਸਾਹਮਣੇ।
ਹਾਂ, ਬੰਦਾ ਤੁਹਾਡਾ। ਚਲਾ ਚਲੀਏ। ਆ 26 ਨਹੀਂ ਲੋਟ ਹੈਗੀ, ਦੇਖ ਤਾਂ।
ਹਾਂ।
ਆ 26।
ਉਹ ਵੀ 26 ਵਿੱਚ ਹੀ ਮੈਂ ਉੱਧਰ।
ਆ ਭੋਲੂ ਵਾਲੀ 26 ਦੇਖ, ਆਪਣੇ ਵਾਲੀ। ਉਹ।
ਇਹ ਵੀ ਠੀਕ ਆ।
ਚਲਾ ਚੱਲੀਏ। ਦੇਖ ਕੇ ਆਈਂ, ਕਿਤੇ ਗਿਰ ਨਾ ਜਾਈਂ ਤਿਲਕ ਕੇ ਵੱਟ ਪਰ। ਓ ਵੱਟ ਪਰ ਨਾ ਤਿਲਕ ਜੀਂ, ਹਰਿਆਈ ਬਹੁਤ ਜੰਮੀ ਵੀ ਆ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਤਾਂ ਕੋਈ ਨਹੀਂ, ਊਂ ਨਾ ਸੱਟ ਖਾ ਲਈਂ, ਕੱਖਾਂ ਦਾ ਔਖਾ ਹੋ ਜਾਣਾ। ਓ ਚੱਲੀ 26 ਮੈਂ ਕਹਿੰਦਾ ਸਾਰਿਆਂ ਨਾਲੋਂ ਲੋਟ ਆ ਹਨਾ।
ਕੌਣ?
26 ਵੈਰਾਈਟੀ।
ਹਾਂ।
ਕਦ ਲਾਉਣੀ ਆ, ਕਦ ਵੱਢ ਹੋ ਜਾਣੀ, ਦੇਖ ਲੈ।
ਮੈਂ ਤੇਰੇ ਸਾਹਮਣੇ ਬਾਹਰ ਲਾਈ ਦੀ ਇਹ। 5000 ਕਣਕ ਤਾਂ ਆ ਗਈ।
ਉਹ? ਹਾਂ, ਉਹੀ ਕਹਿੰਦਾ ਮੈਂ ਵੀ ਕਦ ਲਾਉਂਦੇ ਆਪਾਂ, ਦੇਖ ਲੈ ਇਹਨੂੰ, ਕਦ ਵੱਢ ਹੋ ਜਾਂਦੀ ਆ। ਆ ਦੂਈ ਵੈਰਾਈਟੀ ਤਾਂ ਦਮ ਤੋੜ ਰੱਖਦੀ ਆ। ਇੱਕ ਇਹਨੂੰ ਬਿਮਾਰੀਆਂ ਬਹੁਤ ਪੈਂਦੀਆਂ ਜੀਰੀ ਨੂੰ, ਕਹ ਸਪਰੇਹਾਂ ਕਰੀ ਜਾਓ। ਕਣਕ ਤਾਂ ਹੈ ਹੀ ਨਹੀਂ ਵੀ ਇੱਕ ਅੱਧੀ ਸਪਰੇਅ ਕਾ ਸਰ ਜੂਗਾ। ਮੈਂ ਤਾਂ ਅੱਜ ਅਖੀਰਲਾ ਪਾਣੀ ਲਾਤਾ ਇਹਨੂੰ, ਹੁਣ ਨਹੀਂ ਇਹਨੂੰ ਪਾਣੀ ਲਾਉਣਾ ਕੋਈ ਵੀ। ਹੁਣ ਇਹਦਾ ਪਾਣੀ ਕਰਤਾ ਐਂਡ। ਚੱਲਦਾ ਮਾਰੋ ਮਾਰ। ਥੈਲੇ ਦੱਬੇ ਵੇ ਆ, ਕਿਹੜਾ ਦੇਖੀ ਜਾਊ ਬਾਰ-ਬਾਰ, ਹੈਂ?
ਹਾਈ ਥੈਲੇ ਮੇਰੇ ਤਾਂ।
ਥੈਲੇ ਲੋਟ ਆਪਣਾ ਚਲਾ ਦੇ ਇੱਕ ਵਾਰੀ। ਪਹਿਲੀ ਜੀਰੀ ਦੇਖ ਲੈ, ਜਿਹੜੀ ਤਾਂ ਉਹ ਬਰਸੀਨ ਵਾਲੀ ਆ, ਬਰਸੀਨ ਆ ਜਿੱਥੇ ਤੱਕ, ਉੱਥੇ ਤੱਕ ਤਾਂ ਐਂ ਅਲੱਗ ਦਿਖਦੀ ਆ। ਜਿੱਥੇ ਤੱਕ ਬਰਸੀਨ ਨਹੀਂ ਤਾਂ ਉਧਰ ਜੀਰੀ ਅਲੱਗ ਆ। ਬਰਸੀਨ ਦਾ ਇੰਨਾ ਫਰਕ ਆ।
ਲਾ ਕੇ ਦੇਖ ਲੈ, ਆਹ ਦੇਖ ਲੈ।
ਉਹੀ ਕਹਿੰਦਾ ਵੀ ਬਰਸੀਨ ਵਾਲੀ ਜਗ੍ਹਾ ਦਾ ਦੇਖ ਲੈ ਕਿੰਨਾ ਫਰਕ ਰਹਿੰਦਾ। ਉਹ ਭੋਲੂ ਦਾ ਪਾਣੀ ਲਾਈ ਜਾਂਦਾ ਚੋਰੀ ਚੋਰੀ।
ਦੱਸਦਾ ਨਹੀਂ ਹੈਗਾ।
ਦੱਸਦਾ ਨਹੀਂ ਹੈਗਾ, ਦੇਖ ਲੈ ਗਿੱਲੇ ਪਏ ਆ।
ਰਿਸ਼ਤੇਦਾਰੀ, ਤਾਂ ਹੀ ਕਹਿੰਦੇ ਰਿਸ਼ਤੇਦਾਰੀ ਖਰਾਬ ਕਰਦੇ ਆ।
ਤੇਰਾ ਰਿਸ਼ਤੇਦਾਰ ਆ ਭਾਈ, ਮੈਂ ਨਹੀਂ ਕੁਝ ਵੀ ਕਹਿ ਸਕਦਾ, ਕਿਤੇ ਉਹ।
ਖਰਾਬ ਕਰਦੇ ਆ। ਹਾਂ, ਦੱਸਦਾ ਨਹੀਂ ਹੈਗਾ, ਚੋਰੀ ਚੋਰੀ ਮੈਂ ਪਾਣੀ ਲਾਤਾ।
ਹੋਰ ਕਿਤੇ ਦੱਸ ਦੇਵੇ ਉਹਨੂੰ ਤੂੰ ਵੀ ਪੰਮਾ ਗਲਤ ਬੋਲਦਾ ਤਾ।
ਮੈਂ ਕਿਆ ਦੱਸਣਾ।
ਹਾਂ, ਰਿਸ਼ਤੇਦਾਰ ਆ ਤੇਰਾ ਯਾਰ, ਵਿਚੋਲਾ ਉਹੀ ਥੋੜ੍ਹਾ ਆ ਜਾ ਇੱਧਰ ਨੂੰ। ਉਹ 26 ਜੀਰੀ ਬੈਸਟ ਆ, ਵਧੀਆ ਵੈਸੇ ਦੱਲੀ ਯਾਰ। ਨਾਲੇ ਪੱਕਣ ਨੂੰ ਟਾਈਮ ਨਹੀਂ ਗਾ, ਕੋਈ ਬਿਮਾਰੀ ਨਹੀਂ ਠਮਾਰੀ ਨਹੀਂ ਹਲੇ। ਪਾਰ ਆ ਇੰਨੇ ਨੂੰ। ਇਹ ਪਾਣੀ ਲਾਈ ਜਾਂਦਾ ਚੋਰੀ ਚੋਰੀ। ਭੋਲੂ ਸੇਠ ਆ ਇਹ। ਆ ਦੇਖ ਤਾਂ ਭਰਿਆ ਪਿਆ ਇਹਦਾ।
ਨਿਕਲਦਾ ਪਾਣੀ।
ਕੋਈ ਦੱਬਣਾ ਚਾਹੀਦਾ ਤਾ।
ਹੈਂ?
ਹੁਣ ਆਹ ਇੱਥੇ ਦੱਬਣਾ ਚਾਹੀਦਾ ਤਾ।
ਦੱਬਣਾ ਇੱਥੇ। ਚੱਲ ਮੋਟਰ ਨੂੰ ਚੱਲੀਏ ਹੁਣ। ਚੱਲ। ਖਲ ਲੈਣ ਗਿਆ ਤਾਂ? ਖਲ ਭਾਅ ਵਾਲ ਤੇ ਲਿਆ ਫਿਰ।
ਪੈਸੇ ਵੀ ਦੇ ਤੂੰ ਹੀ।
ਹੈਂ?
ਤੂੰ ਹੀ ਆ ਜਾਣੀ ਸਰੋਂ ਦੀ ਖਲ।
ਸਰੋਂ ਦੀ ਖਲ ਭਾਅ ਵਾਲ ਮਿਲ ਜਾਣੀ ਤੈਨੂੰ।
ਫੇਰ ਉਹਨੇ ਪੁੱਛਿਆ ਹੁਣ ਕਿੱਥੋਂ।
ਸਕੂਟਰੀ ਚੱਕੀ ਫਿਰਦਾ ਅੱਜ ਤਾਂ।
ਸਕੂਟਰੀ ਘਰੇ ਖੜੀ ਸੀ, ਮੈਂ ਚੱਕਦਾ।
ਵਧੀਆ, ਚਲਾ ਵੀ ਲੈ ਕਰ, ਨਹੀਂ ਨੇ ਜਾਮੇ ਹੋਣਾ ਖੜੀ ਨੇ।
ਚਲਾਉਂਦੇ ਹੀ ਆ।
ਹੈਂ?
ਚਲਾਉਂਦੇ ਹੀ ਆ।
ਚਲਾਏ ਕਰ, ਗੇੜਾ ਦਿੰਦਾ ਰਹੇ ਕਰ।
ਇਹ ਖੇਤਾਂ ਨੂੰ ਰੱਖੀ ਵੀ ਆ।
ਖੇਤਾਂ ਨੂੰ। ਨਾਲੇ ਦੂਆ ਲੈ ਲਿਆ ਫੇਰ ਵਾਪਸ ਉਹ।
ਕਿਹੜਾ?
ਪੈਸ਼ਨ।
ਉਹ ਪੈਸ਼ਨ ਇੱਕ ਹੀ ਖੜਾ ਹੁਣ, ਰੇਹੜੀ ਵੀ ਆਉਣੀ ਆ।
ਰੇਹੜੀ ਬਣਾ ਦੇਣੀ?
ਹਾਂ।
ਤੇਰੀ ਰੇਹੜੀ ਲੋਟ ਹੈ, ਮੈਂ ਵੀ ਬਣਾਉਣੀ ਆ।
ਹੈਗੀ ਮੇਰੇ ਕੋਲ ਰੇਹੜੀ ਹੈਗੀ, ਉਹ ਵੀ ਟਿਕਾ ਲੈਣੀ ਆ।
ਮੈਂ ਵੀ ਬਣਾਉਣੀ ਦੀ ਸਲਾਹ ਹੈ ਰੇਹੜੀ।
ਮੈਂ ਕਿਹਾ ਹਾਂ, ਇੰਜਣ ਕੰਮ ਕਰਾ ਦਵਾਂਗੇ।
ਕੱਖ ਘਟਾਉਣ ਨੂੰ ਮੌਜ ਆ।
ਹਾਂ। ਕਿਹਾ ਤਾਂ ਵੀਰ ਮੈਂ ਸਾਰਾ ਜੋੜ ਲਾ ਰੇਹੜੀ ਵਿੱਚ, ਸਗਾ ਵੀਰ ਰਹਿਣ ਦੇਵੇ।
ਚੱਲ ਪੁੱਛ ਲਈਂ, ਕੋਈ ਨਹੀਂ।
ਪੁੱਛਣਾ ਵੀ।
ਰੇਹੜੀ ਆਏ ਆ ਤੇਰੇ ਚਲਾਉਂਦੇ ਫਿਰੀ ਜਾਣਾ, ਜਿੱਥੇ ਮਰਜ਼ੀ ਕੱਖ ਜਦੇ 5 ਮਿੰਟ 'ਚ ਵੱਢ ਲਿਆ। ਅੱਧਾ ਘੰਟਾ ਤਾਂ ਰੇਹੜੇ ਪਰ ਆਉਣ ਜਾਣ ਨੂੰ ਲੱਗ ਜਾਂਦਾ।
ਅੱਧਾ ਘੰਟਾ।
ਫੇਰ?
ਅਸੀਂ ਦਾਦਾ ਭਿਆਨ ਤੇ ਲੈ ਕੇ ਆਉਂਦੇ ਕੱਖ ਅਸੀਂ। ਮੈਂ 3 ਦਿਨ ਇਕੱਠੇ ਵੱਢ ਲਾਉਂਦਾ।
ਬੱਲੇ।
24 ਭਰੀਆਂ 3 ਦਿਨ ਦੇ ਇਕੱਠੇ।
ਕਿੰਨੇ ਡੰਗਰ ਆ?
ਪੰਜ।
ਅੱਠ ਭਰੀਆਂ ਰੋਜ਼ ਦੀਆਂ?
ਚਾਰ ਇੱਕ ਟਾਈਮ ਦੀਆਂ, ਹਾਂ, ਅੱਠ।
ਹਾਂ, ਇਹ ਤਾਂ ਫਿਰ ਤੂੰ ਤੇਜ਼ ਬੰਦਾ, ਤੇਰੀ ਰੀਸ ਨਹੀਂ।
ਮੈਂ ਭਾਈ
ਮੈਂ ਪਹਿਲਾਂ ਇੱਕ ਦਿਨ ਦੇ ਵੱਢੇ ਕਰਦਾ ਤਾਂ ਹੁਣ ਮੈਂ ਵੀ 2 ਦਿਨ ਦੇ ਕਰਤੇ।
ਮੈਂ 3 ਦਿਨ ਦੇ ਲਿਆਉਂਦਾ, ਟਰੈਕਟਰ ਖਰਚਾ ਹੋਇਆ ਪੈਂਦਾ ਤੇਜ਼।
ਉਹ ਤਾਂ ਫਿਰ ਹੈ ਉਹ ਆ। ਤਾਂ ਹੀ ਤਾਂ ਤੈਨੂੰ ਕਹਿੰਦਾ ਵੀ ਮੋਟਰਸਾਈਕਲ ਵਾਲੀ ਬਣਾ ਲੈ, ਜਦੇ ਸ਼ੂਹ ਦੇਣੀ ਗਿਆ ਆਪਣਾ ਲਿਆ ਆ।
ਗਿਆ ਯਾਰ।
ਹੋਰ ਕਿਆ।
ਸਾਨੂੰ ਜਾਣਾ, ਸ਼ਾਮ ਨੂੰ ਲੈ ਕੇ ਆਉਣਾ ਕੱਖ।
ਚੱਲੀਏ ਘਰ ਨੂੰ ਹੁਣ।
ਵੱਡੇ ਮਾਤਾ ਜੀ।
ਲੋ ਜੀ, ਹਲਦੀ ਵੀ ਐਨ ਵਧੀਆ। ਅੰਬ ਇੱਕ ਬਾਪੂ ਨੇ ਆਹ ਲਾਤਾ, ਇੱਕ ਆਹ ਲਾਤਾ। ਪਾਣੀ ਦੇਖ ਲੈ ਦੱਲੀ। ਓ ਕਿਹੜੇ ਹਿਸਾਬ ਦਾ ਖਲ ਭਰੀ ਜਾਂਦੀ, ਪਾਣੀ ਦੇਖ ਲੈ ਮੈਂ ਕਿਹਾ। ਤੇ ਬੱਚੇ ਦੇ ਉੱਪਰ ਨੂੰ ਉਛਲਦਾ। ਹੈਂ?
ਮੈਂ ਕਿਹਾ ਪੰਜ ਦੀ ਮੋਟਰ ਹੋਣੀ ਆ। ਮੈਂ ਲਾਇਆ ਦੂਆ ਨੂੰ ਕੇ ਵਿੱਚ। ਮੈਂ ਆਇਆ ਨਾ ਅੱਖਾਂ ਬਾਏ ਟਰੈਕਟਰ ਦੀਆਂ।
ਉਹੀ ਕਹਿੰਦਾ ਤੈਨੂੰ, ਪਾਣੀ ਦੀ ਵੋਲਟੇਜ ਬਹੁਤ ਵਧੀ ਵੀ ਆ।
ਮੋਟਰ ਤੇ ਉਹ।
ਵੋਲਟੇਜ ਵਧੀ ਕਰਕੇ ਪਾਣੀ ਦਾ ਦੇਖ ਲੈ ਫਰਾਟੇ ਮਾਰਦਾ। 10 ਮਿੰਟ ਲਾਉਂਦਾ ਜਿਹੜਾ ਕੁਝ ਵੀ ਭਰਨਾ ਹੁਣ। ਕਿੰਨੀ ਸਪੀਡ ਕੇ ਚੱਲਦਾ, ਮਾਰੋ ਮਾਰ। ਵੋਲਟੇਜ ਦਾ ਬਹੁਤ ਫਰਕ ਆ, ਹੋਰ ਕੋਈ ਚੱਕਰ ਨਹੀਂ। ਦੱਲੀ ਮਾਰਦੀ ਹਲਦੀ ਫਰਾਟੇ।
ਇਹ ਤਾਂ ਇਹਨੇ ਨਹੀਂ ਰਹਿ ਗਈ ਯਾਰ, ਝੂਠ ਨਾ ਬੋਲਣਾ।
ਕਾਹਤੇ?
ਕੀ ਪਤਾ ਨਹੀਂ ਕਿਆ ਚੱਕਰ ਆ।
ਇੰਨੀ ਛੋਟੀ ਕਾਹਤੇ ਰਹਿ ਗਈ?
ਪਤਾ ਨਹੀਂ, ਆ ਹੋਇਆ ਨਹੀਂ ਖਵਾ ਕੇ।
ਇਹ ਦੇਖ ਲੈ।
ਇਹ ਗੱਲ ਦੇਸੀ, ਇਹ ਗੱਲ ਢੇਰ ਵਾਲਾ।
ਤੇਰੇ ਸਾਹਮਣੇ ਆ, ਦੇਖ ਲੈ।
ਠੀਕ ਹੈ, ਉੱਥੇ ਫੇਰ ਲਾਏ ਤਾਂ ਸੀ।
ਇੱਥੇ ਹੀ ਲਾਈ ਵੀ ਤੇ ਮੈਂ ਵੀ ਤਾਂ।
ਪਤਾ ਨਹੀਂ ਕਿਆ ਚੱਕਰ ਆ।
ਬਾਕੀ ਉਹ ਪੱਟ ਕੇ ਦੇਖਾਂਗੇ ਵੀ ਕੋਈ ਨਿਕਲਦਾ ਵੀ ਆ ਕਿ ਖਾਲੇ ਮਾੜੀ ਮਾੜੀ ਜਿਹੀ ਡਰਲੀ ਆ ਨਿਕਲੂ।
ਚੱਲ, ਅੱਜ ਲਾਤਾ ਜੀ ਧਾਨਾਂ ਨੂੰ ਪਾਣੀ, ਲਾਸਟ ਹੁਣ ਨਹੀਂ ਲਾਉਣਾ ਹੈਗਾ। ਥੱਲੇ ਤਾਂ ਬੰਦੇ ਨਹੀਂ ਹੁੰਦਾ ਹੈਗਾ ਸਾਡੇ ਚੋਈ।
ਵਾਲੇ ਜਾਂਦਾ।
ਉਹ ਤਾਂ ਚੱਲਦੀ ਓ ਆ। ਉੱਪਰ ਲਾਤਾ।
ਸਾਰੇ ਟੋਲੇ ਪਾ ਪਾ ਕੇ ਰੈੱਡ ਨਿਕਲਦਾ ਭਰਿਆ ਬਟਰਾਂ ਦਾ। ਨਾ ਪਾਈ ਨਾ।
ਪਹਿਲਾਂ ਵਿਹਲਾ ਹੁੰਦਾ ਤਾਂ, ਹੁਣ ਵਿਹਲਾ ਨਹੀਂ ਹੈਗਾ ਹੈ।
ਕਿਆ?
ਕੌਣ ਨਹੀਂ ਵਿਹਲਾ?
ਇਹ ਕਹਿੰਦਾ।
ਇਹਨੂੰ ਕਿਹੜਾ ਕੰਮ ਆ, ਵਿਹਲਾ ਹੀ ਆ ਇਹ।
ਲੈ, ਆਹ ਕੰਮ ਆ ਉੱਥੇ।
ਮੈਂ ਇਹਨੂੰ ਕਿਹਾ ਵੀ ਮੈਂ ਕੱਖੇ ਦੇ ਚਾਰ ਭਰੀਆਂ ਵੱਢ ਦੇਗਾ ਭਾਈ। ਠੀਕ ਨਹੀਂ?
ਹੋਰ ਕਿਆ? ਨਾ, ਚਾਰ ਭਰੀਆਂ ਚਾਚੇ ਦੀਆਂ ਵੱਢ ਦੇ ਕਰ, ਤਾਂ ਕਿਆ ਹੋ ਗਿਆ? ਚਾਰ ਆਪਣੀਆਂ ਵੱਢ ਲੀਆਂ।
ਚਾਚੇ ਨੇ ਸਾਰੀ ਦਿਹਾੜੀ ਕਿਆ ਕਰਦੇ ਉਰੇ ਦੋਹੇ ਬਾਪ ਪੁੱਤ, ਮੈਨੂੰ ਦੱਸ ਦੇ।
ਉਹ ਐਕਟਰ ਆ, ਸਾਰੀ ਦਿਹਾੜੀ ਤਾਂ ਵੀਡੀਓ ਬਣਾਉਂਦਾ ਵਿਚਾਰਾ।
ਵੀਡੀਓ ਆ।
ਅਰੇ ਇੰਨੀ ਟੈਨਸ਼ਨ ਤੈਨੂੰ ਮਰੀਜ਼ਾਂ ਦੀ ਹੋਣੀ ਜਿਹਨੂੰ ਮੈਨੂੰ ਆ।
ਤੈਨੂੰ ਬਾਈ ਮੇਰਾ ਟੈਨਸ਼ਨ ਆ ਤੇਰਾ।
ਮੇਰੇ ਮਰੀਜ਼ ਹੋਰ ਆ, ਇਹਦੇ ਮਰੀਜ਼ ਹੋਰ ਆ।
ਮੇਰੇ ਹੋਰ ਆ। ਅਗਲੇ ਦਾ ਫੋਨ ਕਰਦੇ ਕਹਿੰਦੇ ਤੇਰੀ ਵੀਡੀਓ ਨਹੀਂ ਪਈ।
ਕਹਿੰਦਾ ਰੀਲੇ ਚੜਾਉਣੀ ਆ, ਆਪਣਾ ਚੜਾ ਕੇ ਖੜ ਗਿਆ ਆਰਾਮ ਨਾਲ ਵੀ ਬਣਾ ਲਓ ਬਾਈ।
ਰੀਲ ਜਿਹੜੀ ਚੜ੍ਹਦੀ। ਹਾਂ।
ਗੱਲਾਂ ਹਾਂ।
ਬਹਿ ਜਾਂਦਾ।
ਬਦਾਮ ਖਾਣੇ ਪੈਂਦੇ ਰੋਜ਼ ਇਹਨੂੰ।
ਤੇਰੇ ਮਰੀਜ਼ ਆ, ਤੂੰ ਵੀ ਆਇਆ ਨਹੀਂ। ਸਾਡੇ ਮਰੀਜ਼ ਆ ਵੀ ਭਾਈ ਤੂੰ ਫਿਰ ਵੀਡੀਓ ਨਹੀਂ ਪਾਈ ਅੱਜ, ਕਿਆ ਹੋ ਗਿਆ, ਸੁੱਖ ਸਾਂਦ ਹੈ? ਸਮਝਿਆ?
ਚਲੋ ਫੇਰ ਪੇਟੀ ਤਾਂ ਚੜਾ ਦਈਏ।
ਆ ਤੇਰੀ ਪੇਟੀ ਨੇ ਲਹੂ ਪੀਤਾ ਪਿਆ ਇਹਦਾ, 2 ਦਿਨ ਹੋ ਗਏ।
ਕੱਲ ਟਾਈਮ ਦਿੱਤਾ ਇਹਨੂੰ ਕੱਲ ਨੂੰ।
ਫੋਨ ਕਰੀਂ ਕੁਆੜੀਏ ਨੂੰ, ਜਿਹੜਾ ਤੇਰੇ ਕੋਲ ਆਉਂਦਾ ਹੁੰਦਾ ਬਾਬੂ ਜਾ।
ਉਹ ਨਵਾਂ ਕੁਆੜੀਏ ਵਾਲੀ ਪੇਟੀ ਨਹੀਂ ਹੈਗੀ।
ਚੜਾਈ ਵਾਲੇ ਰੋਪੜ ਰੋਪੜ ਚੜਾ ਦੀ।
ਉਹ ਨੰਦੂ ਨੂੰ ਜਗਾ ਦੇ ਯਾਰ।
ਨੰਦੂ ਆ, ਨੰਦੂ।
ਨੰਦੂ ਦਾ ਆਪ ਬਿਮਾਰ ਹੈ, ਮੇਰਾ 200 ਰੁਪਏ।
ਜਿਹੜਾ ਸਮਾਨ ਕੱਢਿਆ ਹੋਇਆ ਬਾਹਰੋਂ, 49 ਰੁਪਏ ਦਾ ਪੈਕ ਪਤਾ ਨਹੀਂ ਕਿਹੜਾ ਪਾਤਾ, ਨੈਟ
ਸਮਾਨ ਕੱਢਿਆ ਵਾ ਉਹਦਾ।
ਕਿਹੜਾ ਪਾਉਣਾ?
ਉਹ ਨੰਦੂ ਆ ਜਿਹੜਾ।
ਪੈਕ ਜੀਬੀ ਵਾਲਾ ਪਾ ਦੇ ਯਾਰ।
ਨੰਦੂ ਮੈਨੂੰ ਥੋੜੇ ਜਿਹੇ ਪੈਸੇ ਦੇ ਗਿਆ, ਕੁਛ ਰਹਿੰਦੇ ਆ। ਕਹਿੰਦਾ ਸਰਦਾਰ ਜੀ ਮੈਂ ਬਿਮਾਰ ਆ ਹੁਣ।
180 ਵਾਲਾ ਪਾ ਦੇ ਇਹਦਾ।
ਮੈਂ ਕੋਈ ਨਾ, ਦਵਾਈ ਹੁਣ ਤੂੰ ਇਹਦੇ ਹੀ ਲੈ ਲਈ 200 ਦੀ। ਮੈਂ 200 ਦੀ ਦਵਾਈ ਲੈ ਲਈ ਫਿਰ।
800 ਦਾ ਲੋਹਾ ਲੈ ਗਿਆ।
ਸਾਈਕਲ ਵੀ ਤਾਂ ਵੇਚਿਆ ਨੇ 700 ਦਾ।
ਉਹਦੇ ਚੋਂ ਹੀ।
ਹਾਂ।
600 ਦੇ ਗਿਆ, ਤੀਏ ਦਿਨ ਆ ਕੇ ਕਹਿੰਦਾ ਸਰਦਾਰ ਜੀ ਮੈਂ ਬਿਮਾਰ ਬਹੁਤ ਆ।
500 ਦੇ ਗਿਆ ਮੈਨੂੰ। ਕਹਿੰਦਾ ਬਿਮਾਰ ਬਹੁਤ ਆ ਮੈਂ। ਕਹਿੰਦਾ ਦਵਾਈ ਲੈਣੀ ਆ, ਮੈਂ ਕੋਈ ਨਾ 200 ਦੀ ਦਵਾਈ ਲੈ ਤੂੰ।
500 ਦੇ ਗਿਆ?
500 ਦੇ ਗਿਆ।
ਚੱਲ ਉਹ ਵੀ ਠੀਕ ਆ।
ਹਾਂ।
50 ਰੁਪਏ ਵਾਲਾ, 100।
ਬਿਮਾਰ ਤਾਂ ਢਿੱਲਾ ਜ਼ਿਆਦਾ।
181 ਵਾਲਾ ਪਾ ਦੇ, ਨਾਲੇ ਇਹਨੂੰ ਉਹ ਮਿਲ ਜਾਣਾ ਏਅਰਟੈਲ ਐਕਸਟ੍ਰੀਮ।
ਇਹਨੂੰ ਕਿਆ ਭਾਊ ਦਾ?
ਉਹ ਮੈਂ ਨਹੀਂ।
ਇਹ ਵੀ ਹੈ।
ਯਾਰ ਤੂੰ ਜੀਬੀ ਪਾ ਦੇ, 2-4 ਜੀਬੀ ਹੋਵੇ।
ਲੈ।
2-4।
ਜਿੰਨੀ ਘੱਟ ਜੀਬੀ ਪਾਉਂਗਾ, ਉਨੀ ਮਹਿੰਗੀ ਪੈਣੀ ਆ।
ਦੇਖੀ 49 ਵਾਲਾ ਕਿਹੜਾ ਹੈ?
ਉਹ ਖੇਤਾਂ ਮੈਂ ਚਾਹੀਦੀ, ਘਰਾਂ ਦਾ ਬਥੇਰਾ ਨੈਟ ਚੱਲਦਾ ਸਾਲਾ। ਇੱਥੇ ਔਖਾ ਹੋ ਜਾਂਦਾ ਸਾਨੂੰ।
ਪੈਕ ਪਵਾ ਲੈ ਇੱਕ ਦਿਨ ਵਾਲਾ।
ਇਹ ਵੀ ਹੈਗਾ।
ਘਰਾਂ ਦਾ ਬਥੇਰਾ ਚੱਲਦਾ ਨੈਟ।
ਘਰਾਂ ਵਾਈਫਾਈ ਲੱਗਿਆ ਵਾ।
ਆਹ ਉਹਦੇ ਕਰਕੇ ਬਹੁਤ ਚੱਲਦਾ ਖੇਤਾਂ।
ਉਹ ਕਰਮਜੀਤ ਕੱਲ ਛੁੱਟੀ ਆ, ਇਹਨੇ ਐਤਵਾਰ ਦਾ ਪ੍ਰੋਗਰਾਮ ਰੱਖ ਲੈਣਾ, ਐਤਵਾਰ ਤੇ ਉਹਰਾ ਨਹੀਂ ਲੋਟ ਆਉਣਾ।
ਕਾਹਦਾ?
ਪੇਟੀ ਦਾ।
ਲੋ ਯਾਰ, ਕਿੰਨਾ ਟਾਈਮ ਲੱਗਣਾ ਉਹਨੂੰ, ਵਿਹੜੇ 'ਚ ਪਈ ਆ, ਚੱਕ ਕੇ ਉੱਪਰ ਚੜਾਉਣੀ ਬਸ।
ਲੈ, ਤੈਨੂੰ ਕਿਆ ਪਤਾ ਕਿੰਨਾ ਟਾਈਮ ਲੱਗਣਾ, ਪੁੱਛ ਕੇ ਦੇਖ ਇਹਨੂੰ।
ਤੁਸੀਂ ਤਿੰਨ ਚਾਰ ਜਣੇ ਹੈਗੇ ਯਾਰ, ਚੜਾ ਦਿਓ ਹੁਣ।
ਉਹ ਹੈਗਾ ਉੱਥੇ ਬਿੰਦਰ ਵੀ ਹੈਗਾ, ਅਮਨਦੀਪ ਆ ਗਿਆ।
ਬਸ ਫਿਰ ਚੜਾ ਦਿਓ।
ਰੱਸਾ ਚਾਹੀਦਾ, ਤੂੰ ਰੱਸਾ ਲਿਆ ਕੇ ਘਰ ਤੇ ਦੇ, ਰੱਸਾ ਪਾ ਕੇ ਉਹਦੀ
ਰੱਸੇ ਮੈਨੂੰ ਆਏਂ ਨਹੀਂ ਪਤਾ ਵੀ ਮੇਰੇ ਘਰਾਂ ਹੋਊਗੇ ਕਿ ਨਹੀਂ ਹੋਊਗੇ।
ਲੈ।
ਇਹ ਨਹੀਂ ਪਤਾ ਹੈਗਾ ਰੱਸਿਆਂ ਦਾ।
ਫਿਰ ਹੁਣ ਗੰਨਾ ਆ ਗਿਆ ਆਪਣਾ, ਕਰ ਲੋ ਕਾਬੂ, ਰੱਸੇ ਵੀ ਲੱਭ ਲੋ ਜਿੱਥੇ ਗਏ ਵੇ ਆ।
ਹੁਣ ਤਾਂ ਅੱਜ ਤਾਰ ਜਲ ਗਈ ਉਹਦੀ ਮੀਟਰ ਦੀ।
ਹਾਂ।
ਮੈਂ ਕਿਹਾ ਪਲਾਸ ਹੈਗਾ ਘਰਾਂ ਇੱਕ, ਮੈਂ ਪਲਾਸ ਉੱਥੇ ਰੱਖਿਆ, ਮੈਂ ਕਿਹਾ ਜੇ ਲੋੜ ਪੈ ਗਈ ਗੇੜੇ ਪੁੱਠੇ ਆ ਗਏ ਮੋਟਰ ਤੇ। ਘਰਾਂ ਨਾ ਪੇਚਕਸ ਮਿਲਿਆ, ਨਾ ਪਲਾਸ ਮਿਲਿਆ ਨਾ ਦੂਆ ਨਵਾਂ।
ਫਿਰ ਕਿੱਥੇ ਗਏ?
ਹੁਣ ਕਿਆ ਪਤਾ ਕਿੱਥੇ ਗਏ।
ਲੈ।
ਹੋਰ।
ਤੁਸੀਂ ਸਮਾਨ ਖੋਣ ਪਰੇ ਰਹੇ ਕਰੋ।
ਹੋਰ ਕਿਆ, ਹੁਣ ਉੱਥੇ ਚੱਕ ਕੇ ਲਿਆਉਂਗਾ ਕੱਲ੍ਹ ਨੂੰ। ਹੁਣ ਇੱਕ ਹੀ ਟਰੈਕਟਰ ਦੀ ਤਾਰ ਫਸਾਈ ਮੈਂ।
ਕਿੱਥੇ? ਘਰਾਂ?
ਘਰਾਂ।
ਕਿੱਥੇ ਕੁ? ਉਹਦੇ ਕੋਲ ਚੱਲ ਕੇ ਆਉਣਾ ਜਿੱਥੇ ਗ੍ਰਿਪ ਲਾਏ ਵੀ ਆ।
ਗ੍ਰਿਪਾਂ ਕੋਲ ਤੇ ਜਲ ਗਈ। ਕਹਿੰਦੇ ਲਾਈਟ ਨੱਠੀ ਵੀ, ਮੈਂ ਮੈਸਾਂ ਨਵ੍ਹਾਉਣ ਲੱਗਿਆ ਤਾ।
ਹਾਂ।
ਮੈਂ ਕਿਹਾ ਆਲੇ ਦੁਆਲੇ ਪੱਖੇ ਚੱਲਦੇ, ਥੋੜੀ ਲਾਈਟ ਕਿੱਥੇ ਤੇ ਨੱਠ ਗਈ?
ਫੇਰ?
ਕਹਿੰਦੇ ਤੇ ਦੁਪਹਿਰ ਦੀ ਨੱਠੀ ਵੀ ਹੈ। ਹਾਂ, ਤਾਂ ਚਾਲੂ ਕਰਕੇ ਆਏ ਹੁਣ। ਹੁਣ ਟੋਕਾ ਕਰਨਾ ਮੈਂ ਜਾ ਕੇ ਜਾਂ।
ਚੱਲ ਚੱਲੀਏ ਫਿਰ।
ਚੱਲ ਚੱਲੀਏ।
ਚਲੋ ਠੀਕ ਹੈ ਜੀ, ਫਿਰ ਅੱਜ ਦੀ ਵੀਡੀਓ ਸਮਾਪਤ ਕਰਦੇ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?